ਭਗਤ ਕਬੀਰ ਜੀ ਨੇ ਆਖਿਆ, ਪਾਖਾਨ ਗੱਡ ਕੇ ਮੂਰਤ ਕੀਨੀ। ਗੌਰ ਕਰਿਓ ਇਸ ਪ੍ਰਮਾਣ ਵੱਲ। ਪਾਖਾਨ ਦਾ ਮਤਲਬ ਹੈ ਵੱਡਾ ਸਾਰਾ ਪੱਥਰ। ਕਹਿੰਦੇ ਇੱਕ ਬੁੱਤ ਘਾੜਾ ਨਾ, ਬੁੱਤ ਘਾੜਾ ਮੂਰਤੀ ਬਣਾਉਣ ਵਾਲਾ, ਉਹ ਇੱਕ ਵੱਡਾ ਸਾਰਾ ਪੱਥਰ ਲੈ ਕੇ ਆਇਆ। ਕਿਉਂ? ਕਿਉਂਕਿ ਉਹਨੇ ਇੱਕ ਵੱਡੀ ਸਾਰੀ ਮੂਰਤੀ ਤਿਆਰ ਕਰਨੀ, ਜਿਹਨੂੰ ਕਿਸੇ ਸਮੇਂ ਜਾ ਕੇ ਇੱਕ ਧਾਰਮਿਕ ਸਥਾਨ ਦੇ ਵਿੱਚ ਟਿਕਾਇਆ ਜਾਏਗਾ ਤੇ ਲੋਕੀ ਉਹਨੂੰ ਰੱਬ ਕਰਕੇ ਪੂਜਣਗੇ ਵੀ ਇਹ ਰੱਬ ਹੈ। ਹਾਲਾਤ ਬਿਆਨ ਕੀਤੇ ਨੇ। ਪਾਖਾਨ ਗੱਡ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ। ਕਹਿੰਦੇ ਜਦੋਂ ਮੂਰਤੀ ਤਿਆਰ ਕਰਦਾ ਪਿਆ ਨਾ, ਇੱਕ ਵੱਡਾ ਸਾਰਾ ਪੱਥਰ ਲਿਆ ਤੇ ਉਹਨੇ ਹਥੌੜੀ, ਛੈਣੀ, ਇਹ ਸਭ ਆਪਣੇ ਹਥਿਆਰ ਜੋ ਜੋ ਵੀ ਮੂਰਤੀ ਬਣਾਉਣ ਵਾਸਤੇ ਚਾਹੀਦੇ ਹੁੰਦੇ ਨੇ, ਉਹ ਲੈ ਕੇ ਆਇਆ। ਜਦੋਂ ਮੂਰਤੀ ਤਿਆਰ ਕਰਦਾ ਪਿਆ ਤੇ ਮੂਰਤੀ ਦੇ ਉੱਤੇ ਹਥੌੜੀ ਵੀ ਚਲਾਉਂਦਾ, ਛੈਣੀ ਦੀ ਵਰਤੋਂ ਵੀ ਕਰਦਾ। ਤੇ ਕਹਿੰਦੇ ਮੂਰਤੀ ਹੈਗੀ ਵਾਹਵਾ ਵੱਡੀ ਹੈ, ਤੇ ਕੀ ਕਰਦਾ, ਮੂਰਤੀ ਨੂੰ ਜਦੋਂ ਬਣਾਉਣ ਲੱਗਦਾ ਹੈ ਤੇ ਉਹਨੂੰ ਮੂਰਤੀ ਦੀ ਛਾਤੀ ਦੇ ਉੱਤੇ ਪੈਰ ਵੀ ਰੱਖਣਾ ਪੈ ਜਾਂਦਾ, ਉਹ ਪੈਰ ਵੀ ਰੱਖ ਦਿੰਦਾ ਉੱਤੇ। ਪਾਖਾਨ ਗੱਡ ਕੇ ਮੂਰਤ ਕੀਨੀ, ਦੇ ਕੇ ਛਾਤੀ ਪਾਉ। ਕਹਿੰਦੇ ਉਹਦੀ ਛਾਤੀ ਤੇ ਪੈਰ ਰੱਖਿਆ। ਪਰ ਭਗਤ ਕਬੀਰ ਜੀ ਨੇ ਇੱਕ ਤਰਕ ਕੀਤੀ ਉੱਥੇ, ਜੇ ਮੂਰਤ ਸਾਚੀ ਹੈ, ਕਹਿੰਦੇ ਤੂੰ ਇਹਨੂੰ ਰੱਬ ਕਹਿਣਾ ਨਾ ਥੋੜੀ ਦੇਰ ਬਾਅਦ, ਪਰ ਜੇ ਵਾਕਈ ਇਹ ਸੱਚੀ ਮੂਰਤ ਹੈ ਨਾ, ਤਾਂ ਗੜਨ ਹਾਰੈ ਖਾਓ, ਤਾਂ ਬਣਾਉਣ ਵਾਲੇ ਨੂੰ ਇਹ ਖਾ ਨਾ ਜਾਂਦੀ ਜੇ ਇਹ ਚ ਜਾਨ ਹੁੰਦੀ। ਤੂੰ ਇਹਨੂੰ ਰੱਬ ਕਹਿ ਰਿਹਾ। ਅੱਛਾ, ਇੱਕ ਸਵਾਲ ਪੁੱਛਾਂ, ਰੱਬ ਨੇ ਸਾਨੂੰ ਬਣਾਇਆ ਜਾਂ ਅਸੀਂ ਰੱਬ ਨੂੰ ਬਣਾ ਸਕਦੇ ਹਾਂ? ਦੱਸੋ ਜੀ। ਰੱਬ ਨੇ ਸਾਨੂੰ ਬਣਾਇਆ ਨਾ। ਕੋਈ ਬੰਦਾ ਇਹ ਦਾਅਵਾ ਕਰੇ ਮੈਂ ਰੱਬ ਨੂੰ ਬਣਾਇਆ, ਤੇ ਕੀ ਆਖਿਆ ਜਾਏਗਾ? ਪਖੰਡੀ ਹੈ। ਰੱਬ ਨੇ ਸਾਨੂੰ ਬਣਾਇਆ, ਅਸੀਂ ਰੱਬ ਨੂੰ ਨਹੀਂ ਬਣਾ ਸਕਦੇ। ਕਿਸੇ ਵੀ ਬੰਦੇ ਦੇ ਅੰਦਰ ਇੰਨੀ ਤਾਕਤ ਨਹੀਂ ਹੈ ਕਿ ਉਹ ਰੱਬ ਨੂੰ ਬਣਾ ਦੇਵੇ। ਜਿਹੜਾ ਰੱਬ ਨੂੰ ਆਖੇ ਨਾ ਮੈਂ ਬਣਾ ਰਿਹਾ ਰੱਬ ਨੂੰ, ਇਹਦਾ ਮਤਲਬ ਉਹ ਤੇ ਰੱਬ ਨਾਲੋਂ ਵੀ ਵੱਡਾ ਹੋ ਗਿਆ ਫਿਰ। ਹੁਣ ਇਹ ਗੱਲ ਕਦੀ ਦੇਵੀ ਦੇਵਤਿਆਂ ਦੀ ਮੂਰਤੀ ਦੇ ਉੱਤੇ ਨਾ ਟਿਕਾਇਓ, ਕੱਲੀ ਉੱਥੇ ਨਾ ਟਿਕਾਇਓ। ਅੱਛਾ, ਜਿਹੜਾ ਆਖੇ ਮੈਂ ਗੁਰੂ ਨਾਨਕ ਨੂੰ ਬਣਾਇਆ, ਤਸਵੀਰਾਂ ਮਾਰਕੀਟ 'ਚ ਮਿਲਦੀਆਂ ਨੇ। ਅਸੀਂ ਤਾਂ ਗੁਰੂ ਨਾਨਕ ਹੀ ਕਹਿੰਦੇ ਨਾ, ਕੰਧ ਉੱਤੇ ਤਸਵੀਰ ਲਾਈ, ਅਸੀਂ ਕਹਿੰਦੇ ਗੁਰੂ ਨਾਨਕ ਸਾਹਿਬ ਨੇ। ਤੇ ਜਿਹੜਾ ਚਿੱਤਰਕਾਰ ਉਹ ਤਸਵੀਰ ਬਣਾਵੇ, ਉਹ ਵੀ ਤਾਂ ਇਹੀ ਕਹਿ ਰਿਹਾ ਮੈਂ ਗੁਰੂ ਨਾਨਕ ਨੂੰ ਬਣਾਇਆ। ਕੀ ਗੁਰੂ ਨਾਨਕ ਨੂੰ ਬਣਾ ਲੈਣਾ ਕਿਸੇ ਚਿੱਤਰਕਾਰ ਦੇ ਵੱਸ ਦੀ ਗੱਲ ਹੈ? ਸੋਚੋ ਜਰਾ, ਗੁਰੂ ਨਾਨਕ ਨੇ ਸਾਨੂੰ ਬਣਾਇਆ ਜਾਂ ਅਸੀਂ ਗੁਰੂ ਨਾਨਕ ਬਣਾਵਾਂਗੇ? ਪਰ ਕਿੱਡੀ ਕਮਾਲ ਦੀ ਗੱਲ ਹੈ, ਸ਼ੋਭਾ ਸਿੰਘ ਵਰਗੇ ਬੰਦਿਆਂ ਨੇ, ਸ਼ੋਭਾ ਸਿੰਘ ਉਹ ਬੰਦਾ ਜਿਹਨੇ ਸਭ ਤੋਂ ਪਹਿਲੀ ਵਾਰੀ ਝੂਠੀ ਤਸਵੀਰ ਬਣਾਈ ਸੀ ਗੁਰੂ ਨਾਨਕ ਸਾਹਿਬ ਦੀ। ਸ਼ੋਭਾ ਸਿੰਘ ਵਰਗੇ ਬੰਦਿਆਂ ਨੇ ਸਾਰੀ ਦੀ ਸਾਰੀ ਕੌਮ ਨੂੰ ਬੇਵਕੂਫ ਬਣਾਇਆ।
ਸਾਰੀ ਸਾਰੀ ਕੌਮ ਨੂੰ ਇੱਕ ਨਕਲੀ ਤਸਵੀਰ ਤਿਆਰ ਕਰ ਦਿੱਤੀ, ਥੱਲੇ ਲਿਖ ਦਿੱਤਾ ਗੁਰੂ ਨਾਨਕ। ਸਾਡੀ ਕੌਮ ਉਸ ਬਜ਼ੁਰਗ ਬਾਬੇ ਦੀ ਤਸਵੀਰ, ਪਤਾ ਨਹੀਂ ਉਹ ਕੌਣ ਸੀਗਾ ਤੇ ਕੌਣ ਨਹੀਂ ਸੀਗਾ, ਪਰ ਉਹਨੂੰ ਗੁਰੂ ਨਾਨਕ ਕਹਿ ਕਹਿ ਕੇ ਪੂਜੀ ਗਈ। ਇਹ ਗੁਰੂ ਨਾਨਕ ਹੈ ਜੀ, ਇਹ ਗੁਰੂ ਨਾਨਕ ਹੈ ਜੀ। ਉਹ ਸ਼ੋਭਾ ਸਿੰਘ ਦੀ ਕੀ ਔਕਾਤ ਹੈ ਵੀ ਉਹ ਗੁਰੂ ਨਾਨਕ ਬਣਾ ਦੇਵੇ? ਤੁਹਾਡੇ ਕੋਲੋਂ ਪੁੱਛਦਾ ਕਿ ਸ਼ੋਭਾ ਸਿੰਘ ਦੀ ਇੰਨੀ ਔਕਾਤ ਹੋ ਸਕਦੀ ਹੈ ਕਿ ਉਹ ਗੁਰੂ ਨਾਨਕ ਬਣਾ ਦੇਵੇ? ਆਪੇ ਅੰਦਾਜ਼ਾ ਲਾਓ ਜੀ, ਕਿਸੇ ਬੰਦੇ ਦੀ ਇੰਨੀ ਔਕਾਤ ਹੈ ਕਿ ਉਹ ਗੁਰੂ ਨਾਨਕ ਬਣਾ ਦੇਵੇ? ਗੁਰੂ ਨਾਨਕ ਬਣਾਉਣਾ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ। ਗੁਰੂ ਨਾਨਕ ਨੂੰ ਤਿਆਰ ਕਰਨ ਵਾਲਾ ਕੇਵਲ ਤੇ ਕੇਵਲ ਅਕਾਲ ਪੁਰਖ ਪਰਮਾਤਮਾ ਏ। ਉਸ ਨੇ ਗੁਰੂ ਨਾਨਕ ਤਿਆਰ ਕੀਤਾ ਏ। ਨਾਲੇ ਗੁਰੂ ਨਾਨਕ ਕਿਸੇ ਸਰੀਰ ਦਾ ਨਾਮ ਨਹੀਂ, ਇਹ ਵੀ ਗੱਲ ਸੱਚ ਕਰਕੇ ਜਾਣਿਓ, ਕਿਉਂਕਿ ਉਸੇ ਗੁਰੂ ਨਾਨਕ ਪਾਤਸ਼ਾਹ ਨੇ ਬੇਸ਼ੱਕ ਉਹ ਸਰੀਰਕ ਜਾਮੇ ਦੇ ਵਿੱਚ ਇਸ ਸੰਸਾਰ ਦੇ ਵਿੱਚ ਆਏ ਸੀ, ਪਰ ਉਹਨਾਂ ਦਾ ਆਪਣਾ ਨਾਮ ਜਿਹੜਾ ਸੀ ਨਾ, ਉਹ ਨਾਨਕ ਸੀ। ਆਪਣਾ ਨਾਮ ਨਾਨਕ ਸੀ। ਜਿਸ ਦਿਨ ਉਹਨਾਂ ਦੇ ਅੰਦਰ ਅਕਾਲ ਪੁਰਖ ਦੀ ਬਾਣੀ ਨੇ ਵਾਸਾ ਕੀਤਾ ਸੀ ਨਾ, ਤਾਂ ਅਸੀਂ ਉਹਨਾਂ ਨੂੰ ਗੁਰੂ ਨਾਨਕ ਕਹਿੰਦੇ ਆ। ਤੇ ਜਿਹੜੀ ਬਾਣੀ ਗੁਰੂ ਨਾਨਕ ਸਾਹਿਬ ਦੇ ਅੰਦਰ ਵਾਸਾ ਕੀਤੀ, ਉਹ ਸਾਰੀ ਦੀ ਸਾਰੀ ਬਾਣੀ ਅੱਜ ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਮੌਜੂਦ ਹੈ। ਤੇ ਗੁਰੂ ਪਾਤਸ਼ਾਹ ਸਾਨੂੰ ਇਹ ਗੱਲ ਕਹਿ ਗਏ ਨੇ, ਸਿੱਖਾ ਤੇਰਾ ਗੁਰੂ ਕੋਈ ਤਸਵੀਰ ਨਹੀਂ, ਕੋਈ ਫੋਟੋ ਨਹੀਂ, ਕੋਈ ਮੂਰਤੀ ਨਹੀਂ। ਇਹਨਾਂ ਪੰਕਤੀਆਂ ਨੂੰ ਨਿਤ ਪੜ੍ਹੀਂ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਤੇਰਾ ਗੁਰੂ ਕੌਣ ਹੈ? ਬਾਣੀ ਗੁਰੂ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਜਾਂ ਸ਼ਬਦ ਗੁਰੂ ਦੀ ਗੱਲ ਆਵੇਗੀ ਜਾਂ ਬਾਣੀ ਗੁਰੂ ਦੀ ਗੱਲ ਆਵੇਗੀ। ਇੱਥੇ ਬਾਣੀ ਨੂੰ ਗੁਰੂ ਆਖਿਆ ਏ, ਸ਼ਬਦ ਨੂੰ ਗੁਰੂ ਆਖਿਆ, ਗਿਆਨ ਨੂੰ ਗੁਰੂ ਆਖਿਆ। ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਮੈਨੂੰ ਤੁਸੀਂ ਇੱਕ ਤੁਕ ਵਿਖਾਓ ਜਿੱਥੇ ਕਿਤੇ ਆਖਿਆ ਹੋਵੇ ਕਿ ਤਸਵੀਰ ਗੁਰੂ ਹੁੰਦਾ, ਕੋਈ ਫੋਟੋ ਗੁਰੂ ਹੁੰਦੀ ਹੈ। ਦਿਖਾਓ ਮੈਨੂੰ ਕਿਤੇ, ਕਿਤੇ ਵੀ ਇਹ ਚੀਜ਼ ਤੁਹਾਨੂੰ ਨਹੀਂ ਮਿਲੇਗੀ। ਤੇ ਗੁਰੂ ਪਿਆਰਿਓ, ਇੱਕ ਪੱਖ ਤੁਹਾਡੇ ਨਾਲ ਮੈਂ ਜ਼ਰੂਰ ਸਾਂਝਾ ਕਰਨਾ ਚਾਹਾਂਗਾ ਕਿ ਕਿਤੇ ਕਿਸੇ ਨੂੰ ਕੋਈ ਸ਼ੰਕਾ ਨਾ ਰਹਿ ਜਾਵੇ, ਕੋਈ ਭੁਲੇਖਾ ਨਾ ਲੱਗ ਜਾਵੇ। ਅੱਛਾ, ਤੁਸੀਂ ਸਾਰਿਆਂ ਨੇ ਉਹ ਤਸਵੀਰ ਤਾਂ ਵੇਖੀ ਹੋਣੀ ਹੈ ਨਾ ਆਪਣੀ ਜ਼ਿੰਦਗੀ 'ਚ, ਮੇਰੇ ਖਿਆਲ ਸਾਰਿਆਂ ਦੇ ਘਰ ਹੀ ਲੱਗੀ ਹੋਣੀ, ਕੋਈ ਵਿਰਲਾ ਹੋਣਾ ਜਿਹਦੇ ਘਰ ਨਹੀਂ ਹੋਣੀ, ਸਾਰਿਆਂ ਦੇ ਘਰ ਲੱਗੀ ਹੋਣੀ, ਜਿਹਨੂੰ ਗੁਰੂ ਨਾਨਕ ਸਾਹਿਬ ਦੀ ਤਸਵੀਰ ਆਖਿਆ ਜਾਂਦਾ। ਉਹਦਾ ਇਤਿਹਾਸ ਵੀ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਵੀ ਅਸਲ 'ਚ ਗੱਲ ਕੀ ਹੋਈ ਸੀ, ਕਿੱਥੋਂ ਦੀ ਇਹ ਚੀਜ਼ਾਂ ਪ੍ਰਚਲਿਤ ਹੋਈਆਂ। ਜਿਹਨੂੰ ਗੁਰੂ ਨਾਨਕ ਸਾਹਿਬ ਦੀ ਫੋਟੋ ਕਰਕੇ ਆਖਿਆ ਜਾਂਦਾ ਵੀ ਇਹ ਗੁਰੂ ਨਾਨਕ ਹੈ, ਉਸ ਫੋਟੋ ਨੂੰ ਸਾਰੇ ਆਪਣੇ ਦਿਮਾਗ 'ਚ ਲੈ ਕੇ ਆਓ ਜਰਾ, ਸਵਾਲ ਪੁੱਛਣੇ ਜਵਾਬ ਦਿਓ। ਉਸ ਫੋਟੋ ਦੇ ਵਿੱਚ ਸਿਰ ਦੇ ਉੱਤੇ ਮਾਲਾ ਪਾਈ ਹੋਈ ਹੈ, ਦੱਸੋ ਜੀ ਪਾਈ ਹੋਈ ਹੈ? ਗਲ 'ਚ ਮਾਲਾ ਪਾਈ ਹੈ, ਹੱਥ 'ਚ ਮਾਲਾ ਫੜਾਈ ਹੋਈ ਹੈ, ਲਾਗੇ ਲੋਟਾ ਵੀ ਹੈਗਾ ਨਾ, ਦੋ ਚਾਰ ਸੇਬ ਕੇਲੇ ਵੀ ਰੱਖੇ ਆ। ਉਹ ਬਾਬਿਆਂ ਨੂੰ ਆਪ ਫਰੂਟ ਚਾਹੀਦੇ ਸੀ, ਉਹਨਾਂ ਨੇ ਆਖਿਆ ਜਾਂ ਫੋਟੋ ਤੇ ਬਣਾ ਦਿਓ, ਜਦੋਂ ਸੰਗਤ ਆਊਗੀ ਡੇਰੇ 'ਚ ਸਾਡੇ ਵਾਸਤੇ ਵੀ ਲੈ ਆਊਗੀ। ਠੀਕ ਹੈ ਨਾ, ਉਹ ਇਦਾਂ ਦਾ ਸਿਸਟਮ ਜਿਹਾ ਚੱਲਦਾ।
ਵੀ ਫ੍ਰੀ 'ਚ ਮਿਲ ਜੂਗਾ ਖਾਣ ਨੂੰ, ਬਹੁਤਿਆਂ ਦਾ ਹੀ ਹਿਸਾਬ ਹੈ। ਤੇ ਉਹ ਇਹ ਸਾਰਾ ਕੁਝ ਤੁਹਾਨੂੰ ਸਿਰ ਤੇ ਵੀ ਮਾਲਾ ਮਿਲੂਗੀ, ਗਲ 'ਚ ਵੀ ਮਿਲੂਗੀ ਤੇ ਨਾਲ ਹੱਥ 'ਚ ਵੀ ਮਿਲ ਜੂਗੀ ਤੇ ਲਾਗੇ ਲੋਟਾ ਵੀ ਰੱਖਿਆ। ਹੁਣ ਮੈਂ ਪੱਲਿਓਂ ਕੁਝ ਨਹੀਂ ਕਹਿਣਾ, ਮੈਂ ਪੱਲਿਓਂ ਵੈਸੇ ਵੀ ਕੁਝ ਨਹੀਂ ਕਹਿੰਦਾ ਹੁੰਦਾ, ਬਾਣੀ ਦਾ ਪ੍ਰਮਾਣ ਦਿਆਂਗਾ, ਪੜਚੋਲ ਤੁਸੀਂ ਕਰਿਓ। ਆਸਾ ਕੀ ਵਾਰ ਦੀ ਪਾਵਨ ਬਾਣੀ ਸੁਣੀ ਆਪਾਂ ਸਾਰਿਆਂ ਨੇ, ਕਿੰਨੇ ਉਚਾਰਨ ਕੀਤੀ ਹੈ? ਉਹ ਗੁਰੂ ਨਾਨਕ ਸਾਹਿਬ ਦੀ ਬਾਣੀ ਜੇ, ਉਹ ਗੁਰੂ ਨਾਨਕ ਪਾਤਸ਼ਾਹ ਦੀ ਆਪਣੀ ਬਾਣੀ। ਹੁਣ ਗਵਾਹੀ ਅਸੀਂ ਗੁਰੂ ਨਾਨਕ ਸਾਹਿਬ ਦੇ ਕੋਲੋਂ ਭਰਾਉਣੀ ਹੈ ਵੀ ਪਾਤਸ਼ਾਹ ਤੁਸੀਂ ਦੱਸੋ ਕੀ ਕਹਿੰਦੇ ਹੋ। ਹੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਸ਼ੋਭਾ ਸਿੰਘ ਨਾਮ ਦਾ ਇੱਕ ਵਿਅਕਤੀ ਹੋਇਆ ਤੇ ਉਹਨਾਂ ਨੇ ਤੁਹਾਡੀ ਫੋਟੋ ਤਿਆਰ ਕਰ ਦਿੱਤੀ ਵੀ ਇਹ ਆਖਿਆ ਵੀ ਇਹ ਤੁਸੀਂ ਹੋ। ਹੁਣ ਤੁਸੀਂ ਦੱਸੋ ਵੀ ਉਹ ਵਾਕਈ ਤੁਹਾਡੀ ਫੋਟੋ ਹੈ ਕਿ ਜੋ ਉਹਨੇ ਬਣਾਇਆ ਉਹ ਤੁਹਾਡਾ ਰੂਪ ਇਦਾਂ ਦਾ ਹੀ ਹੁੰਦਾ ਸੀਗਾ? ਆਓ ਹੁਣ ਗਵਾਹੀ ਲਈਏ ਗੁਰੂ ਨਾਨਕ ਸਾਹਿਬ ਦੀ ਆਪਣੀ ਗਵਾਹੀ, ਉਹ ਕੀ ਕਹਿੰਦੇ ਨੇ? ਸ਼ਲੋਕ ਹੈ ਗੁਰੂ ਨਾਨਕ ਪਾਤਸ਼ਾਹ ਦਾ, ਪੜ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ। ਅੱਗੇ ਪੜੋ, ਗਲ ਮਾਲਾ, ਗਲ ਮਾਲਾ ਕਿਹਦਾ ਸ਼ਲੋਕ ਹੈ? ਗੁਰੂ ਨਾਨਕ ਪਾਤਸ਼ਾਹ ਦਾ। ਉਹ ਕਹਿ ਰਹੇ ਗਲ ਮਾਲਾ। ਹੁਣ ਸੁਣੀ ਜਾਇਓ, ਕਰਮਕਾਂਡਾਂ ਦਾ ਜ਼ਿਕਰ ਕੀਤਾ ਜਿਹਦੇ ਵਿੱਚ, ਗਲ ਮਾਲਾ ਤਿਲਕ ਲਿਲਾਟੰ, ਦੋਏ ਧੋਤੀ ਬਸਤਰ ਕਪਾਟੰ, ਜੇ ਜਾਣਸ ਬ੍ਰਹਮੰ ਕਰਮੰ ਸਭ ਫੋਕਟ। ਕਹਿੰਦੇ ਜੇ ਬੰਦਾ ਰੱਬ ਵਾਲੇ ਕੰਮਾਂ ਨੂੰ ਜਾਣਦਾ ਹੋਵੇ ਨਾ ਵੀ ਰੱਬ ਨੂੰ ਕੀ ਪਸੰਦ ਹੈ, ਰੱਬ ਨੂੰ ਪਸੰਦ ਹੈ ਭਲੇ ਆਪਣੀ ਜ਼ਿੰਦਗੀ 'ਚ ਚੰਗੇ ਗੁਣ ਲੈ ਕੇ ਆ, ਸਤ ਸੰਤੋਖ ਦਇਆ ਧਰਮ ਧੀਰਜ ਲੈ ਕੇ ਆ। ਕਹਿੰਦੇ ਜੇ ਬੰਦਾ ਇਹਨਾਂ ਗੱਲਾਂ ਨੂੰ ਜਾਣਦਾ ਹੋਵੇ, ਗੁਰੂ ਦੀ ਮੱਤ ਨੂੰ ਜਾਣਦਾ ਹੋਵੇ, ਜੇ ਜਾਣਸ ਬ੍ਰਹਮੰ ਕਰਮੰ, ਤਾਂ ਆਪਣੀ ਜ਼ੁਬਾਨ ਤੋਂ ਆਪ ਆਖੇਗਾ ਸਭ ਫੋਕਟ, ਸਭ ਫੋਕਟ। ਕੀ ਸਭ ਫੋਕਟ? ਮਾਲਾ ਵੀ ਫੋਕਟ ਕੰਮ ਹੈ, ਫਾਲਤੂ ਦਾ ਕੰਮ ਹੈ। ਸਭ ਫੋਕਟ ਨਿਸ਼ਚਉ ਕਰਮੰ। ਹੁਣ ਹੋ ਗਈ ਨਾ ਗੱਲ ਕਲੀਅਰ। ਗੁਰੂ ਨਾਨਕ ਪਾਤਸ਼ਾਹ ਆਪਣੀ ਬਾਣੀ 'ਚ ਆਪ ਕਹਿ ਰਹੇ, ਕਹਿੰਦੇ ਸਭ ਫੋਕਟ ਆ, ਜਿੰਨੇ ਕੰਮ ਮੈਂ ਉੱਤੇ ਗਿਣਾਏ ਨੇ ਨਾ ਸਾਰੇ ਦੇ ਸਾਰੇ ਫੋਕਟ ਨੇ। ਭਾਵ ਗਲੇ 'ਚ ਮਾਲਾ ਪਾਉਣੀ ਇਹ ਫੋਕਟ ਕੰਮ ਹੈ, ਫਾਲਤੂ ਦਾ ਕੰਮ ਹੈ। ਗੁਰੂ ਨਾਨਕ ਸਾਹਿਬ ਨੇ ਗਵਾਹੀ ਭਰਤੀ। ਆਓ ਬਾਣੀ ਤੋਂ ਹੋਰ ਗਵਾਹੀ ਲੈ ਲਈਏ। ਮਾਥੇ ਤਿਲਕ ਹੱਥ ਮਾਲਾ ਬਾਨਾ, ਮੱਥੇ ਤੇ ਤਿਲਕ ਤੇ ਹੱਥ ਵਿੱਚ ਮਾਲਾ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਜਿਨ੍ਹਾਂ ਨੇ ਮੱਥੇ ਤੇ ਤਿਲਕ ਲਾਇਆ, ਹੱਥ 'ਚ ਮਾਲਾ ਫੜੀ ਆ, ਉਹਨਾਂ ਨੇ ਰੱਬ ਨੂੰ ਕੀ ਸਮਝਿਆ ਹੋਇਆ? ਲੋਗਨ ਰਾਮ ਖਿਲੌਣਾ ਜਾਣਾ। ਉਹਨਾਂ ਨੇ ਰੱਬ ਨੂੰ ਖਿਡੌਣਾ ਸਮਝਿਆ ਜੇ ਵੀ ਖੇਡੀ ਜਾਓ ਰੱਬ ਦੇ ਨਾਲ, ਮਾਲਾ ਦੇ ਮਣਕੇ ਸੁੱਟੀ ਜਾਓ। ਮਾਲਾ ਦੇ ਮਣਕੇ ਸੁੱਟਣੇ ਰੱਬ ਦੇ ਨਾਲ ਖੇਡਣਾ ਏ, ਰੱਬ ਨੂੰ ਇੱਕ ਖਿਡੌਣਾ ਸਮਝਣਾ ਏ। ਜਿਹੜੇ ਆ ਲੋਕ ਮਾਲਾ ਫੜ ਕੇ ਵਿਖਾਵਾ ਕਰਦੇ ਨੇ ਨਾ, ਭਗਤ ਕਬੀਰ ਜੀ ਕਹਿੰਦੇ ਕਿਹੜੇ ਵਿਖਾਵਿਆਂ 'ਚ ਪਿਆ ਕਬੀਰ ਜਪਨੀ ਕਾਠ ਕੀ ਕਿਆ ਦਿਖਲਾਵੇਂ ਲੋਏ। ਕੀ ਲੋਕਾਂ ਨੂੰ ਮਾਲਾ ਵਿਖਾਈ ਜਾਂਦਾ? ਹਿਰਦੈ ਰਾਮ ਨਾ ਚੇਤਈ ਇਹ ਜਪਨੀ ਕਿਆ ਹੋਏ। ਤੇਰੇ ਅੰਦਰ ਤੇ ਰੱਬ ਵਸਦਾ ਨਹੀਂ, ਬਾਹਰੋਂ ਮਾਲਾ ਫੜ ਕੇ ਵਿਖਾਵੇ ਕਰੀ ਫਿਰਦਾ, ਮੈਂ ਬੜਾ ਵੱਡਾ ਧਰਮੀ। ਕਹਿੰਦੇ ਤੂੰ ਤੇ ਰੱਬ ਨੂੰ ਖਿਡੌਣਾ ਬਣਾਇਆ ਹੋਇਆ, ਤੂੰ ਤੇ ਖੇਡਦਾ ਪਿਆ ਰੱਬ ਦੇ ਨਾਲ। ਹੋਰ ਗਵਾਹੀ ਲੈ ਲਓ।
ਗੱਜ ਸਾਡੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ। ਗਲੀ ਜਿਨਾ ਜਪ ਮਾਲੀਆਂ, ਫਿਰ ਗੱਲ ਆ ਗਈ ਜੇ ਗਲ 'ਚ ਮਾਲਾ, ਤਾਂ ਤੁਸੀਂ ਪੱਗ ਤੇ ਵੀ ਵੇਖੀ ਹੈ, ਹੱਥ 'ਚ ਵੀ ਵੇਖੀ ਹੈ, ਗਲ 'ਚ ਵੀ ਹੈ। ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਤੇ ਹੱਥ ਵਿੱਚ ਲਿਸ਼ਕਵੇਂ ਲੋਟੇ। ਕਿਉਂ ਜੀ, ਫੜਾਇਆ ਨਾ ਫੋਟੋ ਦੇ ਵਿੱਚ ਲੋਟਾ ਵੀ, ਲੋਟੇ ਵੀ ਫੜਾਏ। ਅੱਜ ਦਿਆਂ ਦੇ ਵੀ, ਅੱਜ ਦੇ ਜਿਹੜੇ ਆਪਣੇ ਆਪ ਨੂੰ ਬਣੇ ਫਿਰਦੇ ਨਾ ਵੱਡੇ ਸਾਧ, ਉਹਨਾਂ ਦੇ ਪਿੱਛੇ ਵੀ ਚੇਲੇ ਹੁੰਦੇ, ਇਦਾਂ ਹੀ ਲੋਟੇ ਫੜੇ ਹੁੰਦੇ, ਉਹ ਡਿੱਟੋ ਕਾਪੀ। ਕਿਉਂਕਿ ਕੱਲ ਮੈਂ ਗੱਲ ਸਾਂਝੀ ਕੀਤੀ ਸੀ ਨਾ ਵੀ ਜਿਹੜੀ ਚੀਜ਼ ਕਿਸੇ ਬੰਦੇ ਨੇ ਆਪ ਕਰਨੀ ਹੋਵੇ ਨਾ, ਉਹ ਚੀਜ਼ ਦਾ ਇਲਜ਼ਾਮ ਜਿਹੜਾ ਹੈ ਉਹ ਗੁਰੂ ਸਾਹਿਬਾਨ ਦੇ ਉੱਤੇ ਲਾ ਦਿੱਤਾ ਜਾਂਦਾ ਹੈ ਵੀ ਇਹਨਾਂ ਨੇ ਵੀ ਇਹ ਕੰਮ ਕੀਤਾ ਸੀ, ਅਸੀਂ ਤਾਂ ਕਰਦੇ ਹਾਂ। ਅੱਜ ਬਹੁਤੀ ਵਾਰੀ ਐਸਾ ਤੁਹਾਨੂੰ ਵੇਖਣ ਨੂੰ ਮਿਲ ਜਾਏਗਾ। ਤੇ ਬਾਣੀ ਦੇ ਵਿੱਚ ਭਗਤ ਜੀ ਨੇ ਕੀ ਆਖਿਆ? ਗਲੀ ਜਿਨਾ ਜਪ ਮਾਲੀਆਂ ਲੋਟੇ ਹੱਥ ਨਿਬੱਗ, ਓਏ ਹਰ ਕੇ ਸੰਤ ਨਾ ਆਖੀਐ। ਜਿਨ੍ਹਾਂ ਦੇ ਗਲ 'ਚ ਮਾਲਾ ਏ, ਹੱਥ 'ਚ ਲੋਟੇ ਨੇ, ਜਿਨ੍ਹਾਂ ਨੇ ਹੱਥ 'ਚ ਮਾਲਾ ਫੜੀ ਉਹਨਾਂ ਨੂੰ ਕੀ ਕਹਿਣਾ ਚਾਹੀਦਾ? ਬਾਣੀ ਤੋਂ ਪੁੱਛੋ। ਕਹਿੰਦੇ ਉਹ ਪਹਿਲੀ ਗੱਲ ਤੇ ਉਹ ਰੱਬ ਦੇ ਸੰਤ ਨਹੀਂ ਜੇ ਹੈਗੇ। ਜੇ ਉਹਨਾਂ ਨੂੰ ਕੋਈ ਰੱਬ ਦਾ ਸੰਤ ਕਹਿੰਦਾ ਤੇ ਸੰਤ ਲਫ਼ਜ਼ ਦੀ ਬੜੀ ਵੱਡੀ ਨਿੰਦਾ ਹੋ ਰਹੀ ਹੈ। ਓਏ ਹਰ ਕੇ ਸੰਤ ਨਾ ਆਖੀਐ। ਪੜੋ ਜੀ ਹੁਣ ਕੀ ਹੈ ਫਿਰ ਉਹ? ਬਾਨਾਰਸ ਕੇ ਠੱਗ। ਉਹ ਤੇ ਬਨਾਰਸ ਦੇ ਠੱਗ ਨੇ, ਉਹ ਤਾਂ ਬਨਾਰਸ ਦੇ ਠੱਗ ਨੇ, ਜਿਨ੍ਹਾਂ ਦੇ ਗਲ 'ਚ ਮਾਲਾ, ਹੱਥ 'ਚ ਮਾਲਾ, ਲੋਟੇ ਫੜੇ ਹੋਏ ਨੇ, ਨਾਲ ਚੇਲੇ ਚਪਾਟੇ ਰੱਖੇ, ਉਹ ਤਾਂ ਬਨਾਰਸ ਦੇ ਠੱਗ ਨੇ। ਬਾਣੀ ਨੇ ਆਖਿਆ, ਮੈਂ ਤਾਂ ਨਹੀਂ ਆਖਿਆ। ਹੁਣ ਬਾਣੀ ਚੋਂ ਪੰਕਤੀਆਂ ਤੁਸੀਂ ਬਾਹਰ ਨਹੀਂ ਕਢਾ ਸਕਦੇ, ਭਾਵੇਂ ਗੁੱਸਾ ਲੱਗੇ ਤਾਂ ਸੌ ਵਾਰੀ ਲੱਗੇ। ਹੁਣ ਆਹ ਵੇਖ ਲਓ, ਹੁਣ ਕਲੀਅਰ ਹੋ ਗਿਆ ਨਾ। ਹੁਣ ਤੁਸੀਂ ਉਹ ਤਸਵੀਰ ਨੂੰ ਧਿਆਨ ਵਿੱਚ ਲੈ ਆਓ, ਮਾਲਾ ਪਾਈ ਹੈ ਤੇ ਬਾਣੀ ਕਹਿ ਰਹੀ ਓਏ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਜਿਹਦੇ ਬਾਰੇ ਚ ਬਾਣੀ ਕਹਿੰਦੀ ਹੋਵੇ ਵੀ ਗਲ 'ਚ ਮਾਲਾ ਪਾਉਣ ਵਾਲਾ, ਹੱਥ 'ਚ ਮਾਲਾ ਫੜਨ ਵਾਲਾ ਤੇ ਲੋਟੇ ਵਾਲਾ ਇਹ ਬਨਾਰਸ ਦਾ ਠੱਗ ਹੁੰਦਾ ਏ। ਤੇ ਸ਼ੋਭਾ ਸਿੰਘ ਵਰਗਿਆਂ ਨੇ ਜਦੋਂ ਤਸਵੀਰ ਬਣਾਈ, ਇਹ ਸਾਰੀਆਂ ਚੀਜ਼ਾਂ ਤਸਵੀਰ ਵਿੱਚ ਵਿਖਾਈਆਂ, ਇਹ ਤੋਂ ਕੀ ਤੁਸੀਂ ਅੰਦਾਜ਼ਾ ਲਾਉਂਦੇ ਹੋ ਕਿ ਸ਼ੋਭਾ ਸਿੰਘ ਨੇ ਤੁਹਾਡੇ ਗੁਰੂ ਨੂੰ ਬਨਾਰਸ ਦਾ ਠੱਗ ਸਿੱਧ ਕਰਨਾ ਚਾਹਿਆ ਏ? ਕੀ ਸਿੱਧ ਕਰਨਾ ਚਾਹਿਆ? ਬਨਾਰਸ ਦਾ ਠੱਗ। ਕਿੱਡੀ ਵੱਡੀ ਕੁਤਾਹੀ ਜਿਹੜੀ ਹੈ ਉਹ ਸ਼ੋਭਾ ਸਿੰਘ ਨੇ ਉਹ ਉਸ ਤਸਵੀਰ ਨੂੰ ਬਣਾ ਕੇ ਕੀਤੀ ਹੈ। ਕਿੱਥੇ ਬਖਸ਼ੇ ਜਾਣਗੇ ਜੀ ਇਹੋ ਜਿਹੇ ਲੋਕ? ਮੈਂ ਕਈ ਵਾਰੀ ਸੋਚਦਾ ਹੁੰਨਾ ਕਿੱਥੇ ਬਖਸ਼ੇ ਜਾਣਗੇ, ਪਰ ਸਾਡੇ ਲੋਕਾਂ ਦਾ ਹਿਸਾਬ ਪਤਾ ਕੀ ਹੈ? ਮੇਰੇ ਵਰਗਾ ਬੰਦਾ ਇਹ ਗੱਲ ਆਖੇ ਨਾ ਤੇ ਕਈ ਕਹਿੰਦੇ ਜੀ ਲੈ ਭਾਈ ਸਾਹਿਬ ਤੁਸੀਂ ਤੇ ਐਵੇਂ ਹੀ ਬਸ ਲੱਗੇ ਰਹਿੰਦੇ ਹੋ। ਅਸੀਂ ਆਪਣੇ ਬੱਚੇ ਨੂੰ ਦੱਸਣਾ ਹੁੰਦਾ ਵੀ ਗੁਰੂ ਨਾਨਕ ਕਿਵੇਂ ਦੇ ਸੀਗੇ, ਘੱਟੋ ਘੱਟ ਤਸਵੀਰ ਨੂੰ ਵਿਖਾ ਕੇ ਦੱਸ ਤੇ ਦਿੰਨੇ ਆ ਵੀ ਆ ਪੁੱਤ ਆਹ ਗੁਰੂ ਨਾਨਕ ਹੈ, ਬਾਬਾ ਜੀ ਕੋ ਜੈ ਕਰੋ।
ਇੱਦਾਂ ਹੀ ਕਰਾਉਂਦੇ ਨੇ, ਬਾਬਾ ਜੀ ਕੋ ਜੈ ਕਰੋ, ਇਹ ਗੁਰੂ ਨਾਨਕ ਅਸੀਂ ਘੱਟੋ ਘੱਟ ਜੈ ਤੇ ਕਰਾ ਦਿੰਦੇ ਹਾਂ। ਕਈ ਸਾਨੂੰ ਕਹਿੰਦੇ ਨੇ, ਅਸੀਂ ਦੱਸਣਾ ਹੁੰਦਾ। ਮੈਂ ਕਿਹਾ ਭਲੇ ਉਹ ਤਸਵੀਰ ਵਿਖਾ ਕੇ ਦੱਸਣਾ ਸੀਗਾ। ਕਦੀ ਇਸਲਾਮ ਦੇ ਵੱਲ ਵੇਖੋ, ਇਸਲਾਮ ਵਾਲਿਆਂ ਨੂੰ ਚੌਦਾਂ ਸੌ ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਅੱਜ ਤੱਕ ਉਹਨਾਂ ਨੇ ਹਜ਼ਰਤ ਮੁਹੰਮਦ ਸਾਹਿਬ ਦੀ ਤਸਵੀਰ ਜਿਹੜੀ ਹੈ ਉਹ ਨਹੀਂ ਬਣਨ ਦਿੱਤੀ। ਉਹਨਾਂ ਨੇ ਆਪਣੇ ਬੱਚਿਆਂ ਨੂੰ ਹਜ਼ਰਤ ਮੁਹੰਮਦ ਸਾਹਿਬ ਦੇ ਬਾਰੇ ਚ ਕਿਵੇਂ ਦੱਸਿਆ? ਅਸਲ ਦੇ ਵਿੱਚ ਉਹਨਾਂ ਨੇ ਕੁਰਾਨ ਪੜ੍ਹਾਈ, ਆਪਣੇ ਬੱਚਿਆਂ ਨੂੰ ਕੁਰਾਨ ਕੰਠ ਕਰਾਈ, ਉਹਦੇ ਅਰਥ ਦੱਸੇ। ਇੱਥੇ ਤੁਸੀਂ ਤਸਵੀਰਾਂ ਦੇ ਅੱਗੇ ਅਗਰਬੱਤੀਆਂ ਜਗਾਉਂਦੇ ਹੋਏ ਰਹਿ ਗਏ, ਧੂਫ ਬਾਲਦੇ ਰਹਿ ਗਏ ਤੇ ਜੋਤਾਂ ਬਾਲਦੇ ਰਹਿ ਗਏ। ਜਪਜੀ ਸਾਹਿਬ ਦੀ ਬਾਣੀ ਪੜ੍ਹਾਉਣੀ ਤੁਸੀਂ ਆਪਣੇ ਬੱਚੇ ਨੂੰ ਭੁੱਲ ਗਏ ਹੋ। ਸੁਖਮਨੀ ਸਾਹਿਬ ਦੀ ਬਾਣੀ ਤੁਸੀਂ ਪੜ੍ਹਾਉਣੀ ਆਪਣੇ ਬੱਚੇ ਨੂੰ ਭੁੱਲ ਗਏ ਹੋ। ਜਪਜੀ ਸਾਹਿਬ ਦੀ ਬਾਣੀ ਦੇ ਅਰਥ ਦੱਸਣੇ ਹੀ ਆਪਣੇ ਬੱਚੇ ਨੂੰ ਭੁੱਲ ਗਏ ਹੋ। ਕਿਤੇ ਸਿੱਧ ਗੋਸ਼ਟ ਦੇ ਅਰਥ ਦੱਸੋ। ਵੈਸੇ ਜੇ ਗੁਰੂ ਦੇ ਦਰਸ਼ਨ ਕਰਨੇ ਹੋਣ ਨਾ, ਉਹ ਤਸਵੀਰਾਂ ਦੇ ਵਿੱਚੋਂ ਨਹੀਂ, ਜੇ ਗੁਰੂ ਨਾਨਕ ਨੂੰ ਵੇਖਣਾ ਏ ਤੇ ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਵੇਖੋ। ਬਾਣੀ ਨੂੰ ਪੜ੍ਹੋ, ਵਿਚਾਰੋ, ਗੁਰੂ ਨਾਨਕ ਦੇ ਦਰਸ਼ਨ ਹੁੰਦੇ ਨੇ। ਆਹ ਹੈ ਗੁਰੂ ਨਾਨਕ। ਜਪਜੀ ਸਾਹਿਬ ਦੀ ਬਾਣੀ ਅਸਲ ਦੇ ਵਿੱਚ ਗੁਰੂ ਨਾਨਕ ਹੈ। ਜੇ ਗੁਰੂ ਅਰਜਨ ਸਾਹਿਬ ਦੇ ਦਰਸ਼ਨ ਕਰਨੇ ਨੇ, ਸੁਖਮਨੀ ਸਾਹਿਬ ਦੀ ਬਾਣੀ ਗੁਰੂ ਅਰਜਨ ਸਾਹਿਬ ਹੈ। ਜੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨੇ ਤੇ ਆ ਪੰਕਤੀਆਂ ਚੋਂ ਦਰਸ਼ਨ ਹੋਣਗੇ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ, ਜੇ ਬਿਦ ਜਲ ਕਉ ਮੀਨ। ਇੱਥੋਂ ਹੋਣੇ ਨੇ ਦਰਸ਼ਨ। ਆ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨੇ। ਪੈਂਤੀ ਦੇ ਪੈਂਤੀ ਮਹਾਂਪੁਰਖਾਂ ਦੇ ਦਰਸ਼ਨ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੁੰਦੇ। ਬਾਣੀ ਨੂੰ ਆਪ ਪੜ੍ਹੋ, ਸਹਿਜ ਪਾਠ ਕਰੋ, ਅਸਲ 'ਚ ਦਰਸ਼ਨ ਆ ਹੁੰਦੇ ਨੇ। ਅਸੀਂ ਕਿਹੜੇ ਦਰਸ਼ਨਾਂ ਵਾਲੇ ਪਾਸੇ ਨੂੰ ਤੁਰੇ ਹੋਏ ਆ? ਜਿਹੜੇ ਪਾਸੇ ਨੂੰ ਸਾਡੇ ਲੋਕ ਤੁਰ ਪਏ ਨੇ, ਉਹ ਟਰੈਕ ਹੀ ਗਲਤ ਹੈਗਾ ਜੇ। ਤੇ ਇੱਕ ਬੇਨਤੀ ਮੈਂ ਤੁਹਾਡੇ ਇੱਥੇ ਜ਼ਰੂਰ ਕਰਨੀ ਚਾਹਾਂਗਾ, ਜਿਹੜਾ ਅਸੀਂ ਇਹ ਸਟੇਜਾਂ ਦੇ ਉੱਤੇ ਬਹਿ ਕੇ ਇਹ ਸਾਨੂੰ ਕਹਿਣਾ ਪੈਂਦਾ ਏ ਤੇ ਸਾਡੇ ਉੱਤੇ ਕਈ ਲੋਕ ਗੁੱਸੇ ਵੀ ਬੜਾ ਹੁੰਦੇ ਨੇ ਵੀ ਇਹ ਤਸਵੀਰਾਂ ਦੇ ਬਾਰੇ 'ਚ ਕਿਉਂ ਬੋਲਿਆ। ਵੇਖੋ ਜੀ, ਅਸੀਂ ਤੇ ਜਿਹੜਾ ਇੱਥੇ ਬਹਿ ਕੇ ਇਹ ਪ੍ਰਚਾਰ ਕਰਦੇ ਹਾਂ, ਤੁਸੀਂ ਇਹਨੂੰ ਜੋ ਮਰਜ਼ੀ ਕਹਿ ਲਿਓ, ਭਾਵੇਂ ਰੋਣਾ ਧੋਣਾ ਕਹਿ ਲਿਓ ਤੇ ਭਾਵੇਂ ਜੋ ਮਰਜ਼ੀ ਇਹਨੂੰ ਕਹਿ ਲਿਓ, ਅਸਲ ਦੇ ਵਿੱਚ ਮਜਬੂਰੀ ਹੈ ਜੀ ਸਾਡੀ ਵੀ, ਕਰਨੀ ਪੈਂਦੀ ਹੈ ਗੱਲ, ਕਿਉਂਕਿ ਅਸੀਂ ਅੱਗੇ ਦੇ ਪੰਜਾਹ ਸਾਲ ਨੂੰ ਵੇਖ ਕੇ ਚੱਲਦੇ ਪਏ ਹਾਂ। ਆਉਣ ਵਾਲੇ ਪੰਜਾਹ ਸਾਲਾਂ ਬਾਅਦ ਕੀ ਹੋਵੇਗਾ ਉਹਦਾ ਅੰਦਾਜ਼ਾ ਅੱਜ ਲਾ ਕੇ ਤੁਰਨਾ ਸ਼ੁਰੂ ਕਰਾਂਗੇ ਨਾ ਤੇ ਤਾਂ ਚੰਗੇ ਰਵਾਂਗੇ। ਤੇ ਜੇ ਸਾਡੀ ਕੌਮ ਦਾ ਵੈਸੇ ਹਾਲ ਇਹੀ ਹੈ, ਜਦੋਂ ਸਭ ਕੁਝ ਹੋ ਜਾਂਦਾ ਹੈ ਨਾ, ਜਦੋਂ ਛਿੱਤਰ ਛੁੱਤਰ ਖਾ ਕੇ, ਕੁੱਟ-ਕੱਟ ਖਾ ਕੇ ਪਾਸੇ ਹੋ ਜਾਂਦੇ, ਉਦੋਂ ਸੋਚਦੇ ਨੇ ਸਾਡੇ ਨਾਲ ਇਦਾਂ ਹੋ ਗਿਆ। ਉਹ ਪਹਿਲਾਂ ਸੋਚਣਾ ਹੁੰਦਾ ਏ। ਅਗਲਾ ਚੜ੍ਹਾਈ ਕਰਕੇ ਆ ਜਾਂਦਾ ਏ, ਮਾਰ ਜਾਂਦਾ ਏ, ਕੁੱਟ ਜਾਂਦਾ ਏ, ਉਸ ਤੋਂ ਬਾਅਦ ਸਾਡੇ ਲੋਕ ਜਾਗਦੇ। ਜਾਗਣਾ ਤੇ ਪਹਿਲਾਂ ਸੁਚੇਤ ਹੋਣਾ, ਪਰ ਸਾਡੇ ਲੋਕ ਪਹਿਲਾਂ ਸੁਚੇਤ ਨਹੀਂ ਹੁੰਦੇ। ਅਸੀਂ ਤੇ ਅੱਗੇ ਦਾ ਅੰਦਾਜ਼ਾ ਲਾ ਕੇ ਤੁਰਦੇ ਪਏ ਹਾਂ। ਅੱਜ ਤੁਹਾਨੂੰ ਪਤਾ ਚਾਈਨਾ ਤੋਂ ਵੀ ਮੂਰਤੀਆਂ ਆਉਣ ਲੱਗ ਪਈਆਂ, ਜਿਹਨੂੰ ਗੁਰੂ ਨਾਨਕ ਸਾਹਿਬ ਦੀ ਮੂਰਤੀ ਆਖਿਆ ਗਿਆ। ਚਾਈਨਾ ਵਾਲਿਆਂ ਨੂੰ ਵੀ ਪਤਾ ਲੱਗ ਗਿਆ ਵੀ ਸਿੱਖ ਬੁੱਤ ਪੂਜਕ ਹੋ ਗਏ ਨੇ। ਜਿਹੜਾ ਗੁਰੂ ਨਿੱਤ ਆਵਾਜ਼ਾਂ ਦਿੰਦਾ ਹੋਵੇ ਨਾ, ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰਨਾਈ, ਓਇਲੇ ਜਾਰੇ ਓਇਲੇ ਗਾਡੇ, ਤੇਰੀ ਗਤ ਦੁਹੂ ਨਾ ਪਾਈ। ਜਿੱਥੋਂ ਇਹ ਆਵਾਜ਼ਾਂ ਆਉਂਦੀਆਂ ਹੋਣ, ਅੱਜ ਸਿੱਖ ਨੇ ਗੁਰੂ ਦੀ ਸਿੱਖਿਆ ਨੂੰ ਨਹੀਂ ਮੰਨਿਆ ਤੇ ਚਾਈਨਾ ਵਾਲਿਆਂ ਨੂੰ ਪਤਾ ਲੱਗ ਗਿਆ ਵੀ ਇਹ ਮੂਰਤੀ ਪੂਜਕ ਹੋ ਗਏ। ਛੋਟੇ ਛੋਟੇ ਸਟੈਚੂ, ਛੋਟੇ ਛੋਟੇ ਬੁੱਤ ਨੇ ਜਿਹੜੇ ਚਾਈਨਾ ਤੋਂ ਬਣ ਕੇ ਆ ਰਹੇ ਨੇ, ਜਿਹਨੂੰ ਆਖਿਆ ਜਾਂਦਾ ਇਹ ਗੁਰੂ ਨਾਨਕ ਸਾਹਿਬ ਹੈ।
ਉਹ ਆ ਰਹੇ ਨੇ, ਨਿੱਕੇ ਨੇ ਨਾ ਅਜੇ, ਸਮਾਂ ਪਾ ਪੈਣ ਦਿਓ, ਸਮਾਂ ਪੈਣ ਦਿਓ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਉਹ ਬੁੱਤ ਇੰਨੇ ਨਹੀਂ ਰਹਿਣੇ, ਉਹ ਵੱਡੇ ਹੋਣੇ ਨੇ, ਉਹ ਵੱਡੇ ਹੋਣੇ ਨੇ। ਆਉਣ ਵਾਲੇ ਪੰਜਾਹ ਸਾਲਾਂ ਨੂੰ ਜਦੋਂ ਵੱਡੇ ਹੋ ਜਾਣਗੇ ਨਾ, ਬਹੁਤ ਵੱਡੇ, ਫਿਰ ਕਈ ਦੋ ਧੜੇ ਬਣਨਗੇ ਗੁਰਦੁਆਰਿਆਂ 'ਚ, ਦੋ ਧੜੇ ਬਣਨਗੇ। ਇੱਕ ਧੜਾ ਹੋਏਗਾ ਜਿਹੜਾ ਕਹੇਗਾ ਜੀ ਅਸੀਂ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਗੁਰੂ ਮੰਨਦੇ ਹਾਂ। ਦੂਜਾ ਧੜਾ ਉਹ ਹੋਏਗਾ, ਉਹ ਕਹੇਗਾ ਜੀ ਅਸੀਂ ਤਾਂ ਸੰਗਤ ਨੂੰ ਜੋੜਨਾ ਹੈ ਨਾ, ਇਹ ਸਾਡੀ ਕੌਮ 'ਚ ਬੜਾ ਚੱਲਦਾ ਨਾ, ਅਸੀਂ ਤਾਂ ਸੰਗਤ ਨੂੰ ਜੋੜਨਾ ਹੈ ਨਾ, ਜੋੜਨ ਦੇ ਵਾਸਤੇ ਜੋ ਵੀ ਕਰਨਾ ਚਾਹੀਦਾ ਉਹ ਕਰ ਲੈਣਾ ਚਾਹੀਦਾ, ਚਲੋ ਗੁਰੂ ਗ੍ਰੰਥ ਸਾਹਿਬ ਦੀ ਬਰਾਬਰੀ ਦੇ ਉੱਤੇ ਇੱਕ ਮੂਰਤੀ ਵੀ ਲਾ ਦਿਓ। ਜੇ ਮੰਦਰ ਦੇ ਵਿੱਚ ਜੇ ਮੰਦਰ ਦੇ ਵਿੱਚ ਗੀਤਾ ਦੇ ਨਾਲ ਕ੍ਰਿਸ਼ਨ ਜੀ ਦੀ ਮੂਰਤੀ ਲੱਗ ਸਕਦੀ ਹੈ ਤਾਂ ਕੀ ਪ੍ਰੋਬਲਮ ਹੈ ਵੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਵੀ ਇੱਕ ਮੂਰਤੀ ਲਾ ਦਿਓ। ਇੱਕ ਧੜਾ ਇਹ ਹੋਏਗਾ, ਇੱਕ ਧੜਾ ਇਹ ਵੀ ਹੋਏਗਾ। ਉਦੋਂ ਕੀ ਹੋਏਗਾ, ਜਦੋਂ ਇਹ ਚੀਜ਼ਾਂ ਹੋਣਗੀਆਂ ਨਾ ਤੇ ਸਾਡੇ ਲੋਕ ਕਹਿਣਗੇ ਚਲੋ ਜੋੜਨਾ ਹੀ ਹੈ ਨਾ ਸੰਗਤ ਨੂੰ, ਇਹ ਬੜਾ ਚੱਲਦਾ ਨਾ, ਭਾਵੇਂ ਮਨਮਤ ਕਰਾ ਕੇ ਜੋੜਨਾ, ਇਹ ਸਾਡੇ ਲੋਕਾਂ ਦਾ ਹਿਸਾਬ ਹੈ। ਭਾਵੇਂ ਉੱਥੇ ਕੋਈ ਗਲਤ ਕੰਮ ਵੀ ਕਰਨਾ ਪੈ ਜਾਵੇ ਨਾ, ਇੱਕੋ ਹੀ ਲਫ਼ਜ਼ ਹੁੰਦਾ ਵੀ ਸਾਨੂੰ ਤੇ ਜੋੜਨ ਵਾਲੇ ਚਾਹੀਦੇ ਨੇ, ਤੋੜਨ ਵਾਲੇ ਨਹੀਂ ਚਾਹੀਦੇ। ਉਹ ਭਾਵੇਂ ਜੋੜਦਾ, ਭਾਵੇਂ ਹੁਣ ਜੇ ਜ਼ਿਆਦਾ ਜੋੜਨੇ ਹੋਣ, ਮੈਂ ਕਹਿੰਦਾ ਫਿਰ ਗੁਰਦੁਆਰੇ ਸ਼ਰਾਬ ਦਾ ਸਟਾਲ ਲਾ ਦਿਓ, ਹੋਰ ਜ਼ਿਆਦਾ ਜੁੜ ਜਾਣਗੇ। ਕਿ ਜੇ ਜੋੜਨਾ ਹੈ ਤੇ ਪੁੱਠੇ ਕੰਮ ਕਰਕੇ ਜੋੜਨਾ ਜਾਂ ਗੁਰੂ ਦੀ ਮੱਤ ਨਾਲ ਜੋੜਨਾ? ਸਾਡੇ ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ। ਸਾਡੇ ਲੋਕ ਕਹਿੰਦੇ ਜੋੜਨਾ ਹੈ ਵੀ ਜੋੜਨਾ ਹੈ ਤੇ ਡੀਜੇ ਲਾ ਦਿਓ, ਮੈਂ ਕਹਿੰਦਾ ਇੱਥੇ ਪੂਰਾ ਮਹੱਲਾ ਆ ਜਾਊਗਾ ਨੱਚਣ ਵਾਸਤੇ, ਸਾਰੇ ਜੁੜ ਜਾਣਗੇ ਇੱਥੇ। ਜੋੜਨ ਦੇ ਨਾਂ ਦੇ ਉੱਤੇ ਅਸੀਂ ਪੁੱਠੇ ਕੰਮ ਥੋੜੀ ਨਾ ਕਰਨੇ ਨੇ। ਜੋੜਨਾ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਹੈ, ਮਨ ਮੱਤਾਂ ਕਰਕੇ ਨਹੀਂ ਜੋੜਨਾ। ਪਰ ਜੋੜਨ ਦੇ ਨਾਂ ਦੇ ਉੱਤੇ ਇਹ ਚੀਜ਼ ਵੇਖ ਲਿਓ, ਆਉਣ ਵਾਲੇ ਪੰਜਾਹ ਸਾਲਾਂ 'ਚ ਵਾਪਰੇਗੀ। ਇੱਕ ਪਾਸੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏਗਾ, ਦੂਜੇ ਪਾਸੇ ਉਹ ਮੂਰਤੀ ਲਾਈ ਜਾਏਗੀ। ਫਿਰ ਜਿਹੜੇ ਸੱਚੇ ਸਿੱਖ ਹੋਣਗੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਨ ਵਾਲੇ, ਉਹ ਕਹਿਣਗੇ ਅਸੀਂ ਬਰਾਬਰੀ ਦੇ ਉੱਤੇ ਮੂਰਤੀ ਬਰਦਾਸ਼ਤ ਨਹੀਂ ਕਰ ਸਕਦੇ। ਫਿਰ ਕੀ ਹੋਏਗਾ? ਲੜਾਈ ਝਗੜੇ, ਗੁਰਦੁਆਰੇ 'ਚ ਫਿਰ ਡਾਂਗਾਂ ਚੱਲਣਗੀਆਂ, ਫਿਰ ਪੱਗਾਂ ਲੱਥਣਗੀਆਂ। ਅਸੀਂ ਤੇ ਆਉਣ ਵਾਲੇ ਪੰਜਾਹ ਸਾਲ ਦਾ ਜਿਹੜਾ ਰੋਣਾ ਹੈ ਉਹ ਅੱਜ ਰੋਂਦੇ ਪਏ ਆ। ਅੱਜ ਸੁਧਰ ਜਾਵਾਂਗੇ, ਅੱਗੇ ਨੂੰ ਬਚਾ ਲਾਂਗੇ, ਨਹੀਂ ਤੇ ਸਿਆਪੇ ਪੈਣੇ ਨੇ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਅੱਜ ਨਾ ਜਾਗੇ। ਬਾਹਰਲੀ ਕੰਟਰੀਆਂ ਨੂੰ ਪਤਾ ਲੱਗ ਗਿਆ ਤੇ ਉਹ ਇਹ ਕੰਮ ਅੱਗੇ ਤੋਂ ਅੱਗੇ ਵਧਣਾ ਹੀ ਹੈ, ਇਹ ਹਟਣਾ ਕੋਈ ਨਹੀਂ ਹੈਗਾ। ਤੇ ਇਹਦੇ ਨਾਲ ਮੈਂ ਇੱਕ ਹੋਰ ਬੇਨਤੀ ਕਰਦਾ ਜਾਵਾਂ, ਆਹ ਚੀਜ਼ ਪਤਾ ਕਿੱਥੋਂ ਚੱਲੀ ਆ ਵੈਸੇ ਜਿਹੜੀ ਇਹ ਸ਼ੋਭਾ ਸਿੰਘ ਨੇ ਤਸਵੀਰ ਬਣਾਈ ਸੀ, ਇਹ ਸੁਣ ਲਿਓ, ਮੈਂ ਪੱਲਿਓਂ ਕੁਝ ਨਹੀਂ ਕਹਿੰਦਾ ਹੁੰਦਾ, ਹਵਾਲਾ ਦਿਆਂਗਾ ਕਿਤਾਬ ਦਾ, ਆਪ ਪੜ੍ਹ ਲਿਓ ਭਾਵੇਂ ਜਾ ਕੇ। ਇੱਕ ਕਿਤਾਬ ਦਾ ਨਾਮ ਹੈਗਾ ਜੀ ਆਰਟ ਤੋਂ ਬੰਦਗੀ ਤੱਕ। ਕੀ ਨਾਮ ਹੈ ਜੀ? ਆਰਟ ਤੋਂ ਬੰਦਗੀ ਤੱਕ। ਉਹ ਡਾਕਟਰ ਹਰਪਾਲ ਸਿੰਘ ਪੰਨੂ ਹੈ, ਉਹਨਾਂ ਦੀ ਉਹ ਕਿਤਾਬ ਹੈ, ਉਹਨੂੰ ਕਦੀ ਲੈ ਕੇ ਪੜ੍ਹਿਓ। ਉਹਦੇ ਵਿੱਚ ਇੱਕ ਚੈਪਟਰ ਹੈ ਹਰਦੇਵ ਸਿੰਘ ਆਰਟਿਸਟ। ਹਰਦੇਵ ਸਿੰਘ ਆਰਟਿਸਟ ਇੱਕ ਚੈਪਟਰ ਹੈ, ਇਹ ਚੈਪਟਰ ਦਾ ਨਾਮ ਹੈ। ਉਸ ਚੈਪਟਰ ਨੂੰ ਪੜ੍ਹਿਓ ਜਾ ਕੇ। ਉਸ ਚੈਪਟਰ ਦੇ ਵਿੱਚ ਇੱਕ ਜ਼ਿਕਰ ਜਿਹੜਾ ਹੈ ਨਾ ਉਸ ਬੜਾ ਪਿਆਰਾ ਕੀਤਾ ਗਿਆ। ਕਹਿੰਦੇ ਜੀ ਭਾਈ ਵੀਰ ਸਿੰਘ ਦਿੱਲੀ ਕਿਸੇ ਦੇ ਘਰ ਦੇ ਵਿੱਚ ਨਾ ਠਹਿਰੇ ਹੋਏ ਸੀਗੇ। ਗੱਲ ਗੌਰ ਨਾਲ ਸੁਣਿਓ ਧਿਆਨ ਦੇ ਨਾਲ। ਭਾਈ ਵੀਰ ਸਿੰਘ ਜੀ ਦਿੱਲੀ ਕਿਸੇ ਦੇ ਘਰ ਦੇ ਵਿੱਚ ਠਹਿਰੇ ਹੋਏ ਸੀਗੇ, ਉੱਥੇ ਰੁਕੇ ਹੋਏ ਤੇ ਇਹ ਹਰਦੇਵ ਸਿੰਘ ਆਰਟਿਸਟ ਜਿਹੜਾ ਸੀਗਾ ਇਹ ਵੀ ਚਿੱਤਰਕਾਰ ਬੰਦਾ ਸੀਗਾ, ਇਹ ਵੀ ਉੱਥੇ ਭਾਈ ਵੀਰ ਸਿੰਘ ਜੀ ਦੇ ਕੋਲ ਰੁਕਿਆ ਹੋਇਆ ਤੇ ਜਿਹੜਾ ਸ਼ੋਭਾ ਸਿੰਘ ਜਿਹਨੇ ਤਸਵੀਰ ਤਿਆਰ ਕੀਤੀ, ਕਹਿੰਦੇ ਵੀ ਸ਼ੋਭਾ ਸਿੰਘ ਜਿਹੜਾ ਸੀ ਨਾ, ਇਹ ਉਸ ਸਮੇਂ ਭਾਈ ਵੀਰ ਸਿੰਘ ਜੀ ਦੇ ਕੋਲ ਪੁੱਜਦਾ ਹੈ ਆਪਣੀ ਉਸ ਤਸਵੀਰ ਨੂੰ ਲੈ ਕੇ। ਇਹ ਗਿਆ ਕਾਹਦੇ ਵਾਸਤੇ ਸੀਗਾ? ਘੁੰਡ ਚਕਾਈ ਕਰਾਉਣ ਵਾਸਤੇ, ਤਸਵੀਰ ਦੀ ਘੁੰਡ ਚਕਾਈ ਕਰਾਉਣ ਵਾਸਤੇ, ਵੀ ਇਹਨੂੰ ਅਜੇ ਪ੍ਰਚਾਰਿਆ ਨਹੀਂ ਸੀ ਗਿਆ। ਵੀ ਭਾਈ ਵੀਰ ਸਿੰਘ ਨੂੰ ਜਾ ਕੇ ਉਹਨੇ ਆਖਿਆ ਵੀ ਤੁਸੀਂ ਉੱਤੋਂ ਦੀ ਕੱਪੜਾ ਚੁੱਕਿਓ ਤੇ ਪ੍ਰੈਸ ਵਾਲੇ ਜਿਹੜੇ ਨੇ, ਅਖਬਾਰਾਂ ਵਾਲੇ, ਉਹਨਾਂ ਨੂੰ ਮੈਂ ਆਪਣੇ ਨਾਲ ਲੈ ਕੇ ਆਇਆ ਤੇ ਤੁਸੀਂ ਕੱਪੜਾ ਚੁੱਕੋਗੇ ਤੇ ਦੋ ਬੋਲ ਮੇਰੇ ਬਾਰੇ ਚ ਬੋਲ ਦਿਓਗੇ। ਉਹਦੇ ਮਨ ਦੇ ਅੰਦਰ ਇਹ ਭਾਵਨਾ ਸੀ ਵੀ ਇਦਾਂ ਤੁਸੀਂ ਕਰੋ। ਤੇ ਉਹ ਜਦੋਂ ਭਾਈ ਵੀਰ ਸਿੰਘ ਜੀ ਦੇ ਕੋਲ ਉਸ ਤਸਵੀਰ ਨੂੰ ਲੈ ਕੇ ਗਿਆ ਨਾ, ਉਸ ਕਿਤਾਬ 'ਚ ਲਿਖੀ ਗੱਲ, ਜਦੋਂ ਉਹ ਤਸਵੀਰ ਨੂੰ ਲੈ ਕੇ ਗਿਆ ਤੇ ਭਾਈ ਵੀਰ ਸਿੰਘ ਉਹਨਾਂ ਨੇ ਕੱਪੜਾ ਚੁੱਕਿਆ, ਕਹਿੰਦਾ ਵੀ ਮੈਂ ਗੁਰੂ ਨਾਨਕ ਸਾਹਿਬ ਤਿਆਰ ਕੀਤੇ ਨੇ, ਤਸਵੀਰ ਤਿਆਰ ਕੀਤੀ ਹੈ ਤੇ ਆਹ ਤੁਸੀਂ ਇਹਦਾ ਉਦਘਾਟਨ ਜਿਹਾ ਕਰੋ। ਉਹਨਾਂ ਨੇ ਕੱਪੜਾ ਚੁੱਕਿਆ ਤੇ ਕੱਪੜਾ ਚੁੱਕ ਕੇ ਨਾ ਥੱਲੇ ਰੱਖ ਦਿੱਤਾ, ਕੱਪੜਾ ਚੁੱਕ ਕੇ ਥੱਲੇ ਰੱਖ ਦਿੱਤਾ। ਤੇ ਹੋਇਆ ਕੀ, ਉਦੋਂ ਜਦੋਂ ਥੱਲੇ ਰੱਖਿਆ ਕੱਪੜਾ, ਉਹ ਕੁਝ ਸਹੀ ਢੰਗ ਨਾਲ ਬੋਲੇ ਨਹੀਂ। ਉਹਨਾਂ ਦੇ ਮਨ ਦੇ ਵਿੱਚ ਇਹ ਖਿਆਲ ਸੀ ਵੀ ਇਹ ਗੁਰੂ ਨਹੀਂ ਮੇਰਾ, ਇਹ ਮੇਰਾ ਗੁਰੂ ਨਹੀਂ। ਤੇ ਉਹਨਾਂ ਨੇ ਉਹਨੂੰ ਕਹਿਤਾ ਵੀ ਇਹ ਗੁਰੂ ਨਾਨਕ ਨਹੀਂ। ਉਹ ਜਦੋਂ ਇਹਨੇ ਇੰਨੀ ਗੱਲ ਸੁਣੀ, ਉਹਨੂੰ ਗੁੱਸਾ ਚੜਿਆ, ਖਿੱਚ ਚੜੀ, ਕਿਉਂਕਿ ਉਹਨੇ ਉਹ ਫੋਟੋ ਬਣਾਈ ਸੀਗੀ, ਉਹਨੂੰ ਖਿੱਚ ਚੜੀ। ਜਦੋਂ ਉਹਨੂੰ ਖਿੱਚ ਚੜਦੀ ਹੈ ਤੇ ਉੱਥੋਂ ਦੀ ਗੁੱਸੇ ਦੇ ਵਿੱਚ ਆ ਕੇ ਨਾ ਉਧਰੋਂ ਬਾਹਰ ਨਿਕਲਦਾ ਤੇ ਪਿੱਛੇ ਪਿੱਛੇ ਉਹਦੇ ਹਰਦੇਵ ਸਿੰਘ ਆਰਟਿਸਟ ਜਿਹੜਾ ਸੀਗਾ ਉਹ ਵੀ ਗਿਆ। ਜਦੋਂ ਉਹ ਬਾਹਰ ਗਿਆ ਤੇ ਅੱਗੇ ਸ਼ੋਭਾ ਸਿੰਘ ਨੂੰ ਜਾ ਕੇ ਆਵਾਜ਼ ਮਾਰੀ ਤੇ ਆਖਿਆ, ਕਹਿੰਦਾ ਸ਼ੋਭਾ ਸਿੰਘ ਰੁਕ ਜਰਾ। ਸ਼ੋਭਾ ਸਿੰਘ ਪਲਟ ਕੇ ਪਿੱਛੇ ਆਇਆ ਤੇ ਆ ਕੇ ਪਤਾ ਕੀ ਕਹਿੰਦਾ? ਕਹਿੰਦਾ ਇਹਨੂੰ ਕੀ ਪਤਾ, ਭਾਈ ਵੀਰ ਸਿੰਘ ਵੱਲ ਇਸ਼ਾਰਾ ਕਰਕੇ ਕਹਿੰਦਾ, ਕਹਿੰਦਾ ਇਹਨੂੰ ਕੀ ਪਤਾ ਚਿੱਤਰਕਾਰੀ ਕੀ ਹੁੰਦੀ ਹੈ, ਮੈਂ ਇੰਨੀ ਮਿਹਨਤ ਦੇ ਨਾਲ ਆ ਗੁਰੂ ਨਾਨਕ ਤਿਆਰ ਕੀਤਾ, ਇਹਨੂੰ ਕੀ ਪਤਾ ਚਿੱਤਰਕਾਰੀ ਕੀ ਹੁੰਦੀ ਹੈ। ਅੱਗਿਓਂ ਦੀ ਜਿਹੜੀ ਗੱਲ, ਹਰਦੇਵ ਸਿੰਘ ਉਹ ਵੀ ਇੱਕ ਚਿੱਤਰਕਾਰ ਸੀਗਾ, ਆਰਟਿਸਟ ਸੀਗਾ, ਉਹਨੇ ਅੱਗਿਓਂ ਦੀ ਇੱਕ ਗੱਲ ਆਖੀ, ਕਹਿੰਦਾ ਸ਼ੋਭਾ ਸਿੰਘ ਗੁੱਸਾ ਨਾ ਕਰੀ, ਜਿਹੜੀ ਗੱਲ ਮੈਂ ਕਹਿਣ ਲੱਗਾ ਨਾ ਗੁੱਸਾ ਨਾ ਕਰੀਂ, ਉਸ ਕਿਤਾਬ 'ਚ ਗੱਲ ਲਿਖੀ। ਕਹਿੰਦਾ ਵੀ ਤੂੰ ਕੀ ਸੋਚਦਾ ਵੀ ਇੱਕ ਚਿਹਰਾ ਕੋਈ ਵੀ ਲੈ ਲਿਆ, ਉਸ ਚਿਹਰੇ ਦੇ ਉੱਤੇ ਦੋ ਅੱਖਾਂ ਨਰਗਿਸ ਦੀਆਂ ਲਾਤੀਆਂ ਤੇ ਬੁੱਲ ਮਧੂਬਾਲਾ ਦੇ ਲਾਤੇ, ਬਾਲੀਵੁੱਡ ਦੀਆਂ ਹੀਰੋਇਨਾਂ ਸੀ ਨਾ ਉਸ ਸਮੇਂ ਦੀਆਂ, ਵੀ ਤੂੰ ਕੀ ਸਮਝਦਾ ਵੀ ਅੱਖਾਂ ਜਿਹੜੀਆਂ ਸੀ ਉਹ ਤੂੰ ਨਰਗਿਸ ਦੀਆਂ ਲਾਤੀਆਂ, ਬੁੱਲ ਜਿਹੜੇ ਸੀ ਤੂੰ ਮਧੂਬਾਲਾ ਦੇ ਲਾ ਦਿੱਤੇ, ਉੱਤੇ ਵਾਲ ਲਾ ਕੇ ਥੱਲੇ ਦਾੜੀ ਲਾ ਕੇ ਤੂੰ ਗੁਰੂ ਨਾਨਕ ਬਣਾ ਲੇਗਾ? ਤੇਰੀ ਔਕਾਤ ਕੀ ਹੈ ਤੂੰ ਗੁਰੂ ਨਾਨਕ ਬਣਾ ਸਕੇ? ਕੀ ਇਹ ਬੰਦਿਆਂ ਦੇ ਵੱਸ ਦੀ ਗੱਲ ਹੈ ਕਿ ਉਹ ਗੁਰੂ ਨਾਨਕ ਬਣਾਵੇ? ਗੁਰੂ ਨਾਨਕ ਬਣਾਉਣ ਵਾਲਾ ਕੇਵਲ ਤੇ ਕੇਵਲ ਅਕਾਲ ਪੁਰਖ ਪਰਮਾਤਮਾ ਹੈ, ਇਹ ਬੰਦਿਆਂ ਦੇ ਵੱਸ ਦੀ ਗੱਲ ਨਹੀਂ ਹੈ। ਸਾਨੂੰ ਤੇ ਗੁਰੂ ਸਾਹਿਬ ਮੂਰਤੀ ਪੂਜਾ ਤੋਂ, ਤਸਵੀਰ ਪੂਜਾ ਤੋਂ ਬਾਹਰ ਕੱਢ ਕੇ ਲਿਆਏ ਸੀਗੇ। ਅੱਜ ਮਾਫ ਕਰਿਓ, ਸਾਡਾ ਸਮਾਜ ਜਿਹੜਾ ਏ ਉਹ ਉਸੇ ਪਾਸੇ ਨੂੰ ਫਿਰ ਤੁਰ ਪਿਆ। ਅਸੀਂ ਧਿਆਨ ਹੀ ਨਹੀਂ ਦਿੱਤਾ ਕਿ ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ, ਕਿਹੜੇ ਗਲਤ ਪਾਸੇ ਨੂੰ ਤੁਰ ਪਏ ਹਾਂ। ਖੈਰ।